ਪ੍ਰਧਾਨ ਜੀ, ਜਿਹੜਾ ਕੱਲ ਸਰਕਾਰ ਨੇ ਉਸ ਕਾਫਲੇ ਤੇ ਹਮਲਾ ਕੀਤਾ ਹੈ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਬਹੁਤ ਮਾੜੀ ਘਟਨਾ ਹੋਈ ਹੈ ਜਿਹੜੀ ਕੱਲ ਹੋਈ ਹੈ, ਉਹਦੀ ਅਸੀਂ ਨਿੰਦਿਆ ਕਰਦੇ ਹਾਂ। ਸਰਕਾਰ ਨੇ ਆਪਦੀ ਜਿਹੜੀ ਕਾਲੀ ਕਰਤੂਤ ਦਿਖਾਤੀ, ਜਿਹਨੇ ਇੱਕ ਬਹੁਤ ਹੀ ਗੈਰ ਜਮਹੂਰੀ ਢੰਗ ਨਾਲ ਕਿਸਾਨ ਆਗੂਆਂ ਨੂੰ ਮੀਟਿੰਗ ਸੱਦ ਕੇ ਗ੍ਰਿਫਤਾਰ ਕੀਤਾ ਹੈ। ਮਗਰੋਂ ਜਿਹੜੇ ਬੈਠੇ ਸੀ ਕਿਸਾਨ ਬਜ਼ੁਰਗ ਟਰਾਲੀਆਂ 'ਚ, ਉਹਨਾਂ ਨੂੰ ਟਰਾਲੀਆਂ 'ਚੋਂ ਬਾਹਰ ਕਰਕੇ ਸਮਾਨ ਚੁਕਾ ਕੇ ਜਿਹੜਾ ਘਰਾਂ ਨੂੰ ਭੇਜਿਆ, ਉਹ ਤਰੀਕੇਕਾਰ ਦੀ ਵੀ ਨਿਖੇਧੀ ਹੈ ਕਰਦੇ ਹਾਂ ਕਿ ਉਹਨਾਂ ਨੂੰ ਸੰਭਾਲ ਨਹੀਂ ਚੱਕਣ ਦਿੱਤਾ, ਟਰੈਕਟਰ ਟਰਾਲੀਆਂ ਨੂੰ ਖਤਾਨਾਂ 'ਚ ਸੁੱਟਿਆ ਤੇ ਉਹ ਜਿਹੜੇ ਬੇਕਦਰੀ ਕੀਤੀ ਹੈ ਸਮਾਨ ਦੀ ਤੇ ਕਿਸਾਨਾਂ ਨਾਲ ਇਸ ਤਰ੍ਹਾਂ ਦਾ ਧੋਖਾ, ਵਿਸ਼ਵਾਸਘਾਤ ਕੀਤਾ, ਉਹ ਨਿੰਦਣਯੋਗ ਹੈ। ਅਸੀਂ ਅੱਜ ਇਹਦੇ ਰੋਸ ਵਜੋਂ ਸਾਰੇ ਪੰਜਾਬ ਦੇ ਵਿੱਚ ਸਾਡੇ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਹੋਈਆਂ ਨੇ। ਮੀਟਿੰਗਾਂ ਤੋਂ ਤੁਰੰਤ ਬਾਅਦ ਸਾਰੇ ਜ਼ਿਲ੍ਹੇ ਉਹਦੇ ਅਰਥੀ ਫੂਕ ਮੁਜ਼ਾਹਰੇ ਅੱਜ ਕਰਨਗੇ। ਅੱਜ ਆਪਣੇ ਸੰਗਰੂਰ ਜ਼ਿਲ੍ਹੇ ਦੀ ਮੀਟਿੰਗ ਹੋ ਰਹੀ ਹੈ। ਇਹ ਸੰਗਰੂਰ ਜ਼ਿਲ੍ਹੇ ਦੀ ਮੀਟਿੰਗ ਤੋਂ ਬਾਅਦ ਸੁਨਾਮ ਜਾ ਕੇ ਸ਼ਹਿਰ ਦੇ ਵਿੱਚ ਇਹ ਊਧਮ ਸਿੰਘ ਦੇ ਬੁੱਤ ਕੋਲੇ ਅਰਥੀ ਫੂਕ ਮੁਜ਼ਾਹਰਾ ਕਰਨਗੇ।
ਅਗਲਾ ਫਿਰ ਆਪਣਾ
ਅਗਲਾ ਪ੍ਰੋਗਰਾਮ 23 ਤਰੀਕ ਦਾ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਸੰਗਰੂਰ ਸੁਨਾਮ ਦੇ ਵਿੱਚ ਮਨਾਇਆ ਜਾਊਗਾ ਤੇ ਬਰਨਾਲੇ ਵਾਲੇ ਬਰਨਾਲੇ ਮਨਾਉਣਗੇ। ਬਾਕੀ ਹਰੇਕ ਜ਼ਿਲ੍ਹਾ ਆਪਣਾ ਆਪਣਾ ਥਾਂ ਉਹ ਚੁਣੂਗਾ। ਉਹਦੇ ਵਿੱਚ ਵੀ ਭੈਣਾਂ ਤੇ ਨੌਜਵਾਨਾਂ ਦੀ ਸ਼ਮੂਲੀਅਤ ਜ਼ੋਰ ਨਾਲ ਕਰਨਗੇ ਅੱਜ।
26 ਵਾਲਾ ਫਿਰ?
26 ਵਾਲਾ ਹੋਊਗਾ ਹਰ ਹਾਲਤ 'ਚ, ਉਹਦੇ ਵਿੱਚ ਉਹ ਤੈਅ ਹੈ, ਉਹ ਚੰਡੀਗੜ੍ਹ ਮਾਰਚ ਦਾ, ਉਹਦੇ ਬਾਰੇ 'ਚ ਕੀ ਕੁਝ ਕਰਨਾ ਹੈ, ਕਿਸ ਤਰ੍ਹਾਂ ਜਾਣਾ ਹੈ, ਉਹ ਆਗੂਆਂ ਨਾਲ ਮੀਟਿੰਗ ਕਰਕੇ, ਰਾਏ ਕਰਕੇ ਪਲਾਨ ਬਣਾਇਆ।
ਕੱਲ ਚੰਡੀਗੜ੍ਹ ਮੋਹਾਲੀ ਵਿੱਚ ਹਮਲਾ ਹੋਇਆ ਕਿਸਾਨ ਦਾ, ਉਹਦੇ ਬਾਰੇ ਤੁਸੀਂ ਆਪਣਾ ਤੁਹਾਡਾ ਕੀ ਵਿਚਾਰ ਹੈ?
ਅਸਲ ਦੇ ਵਿੱਚ ਜਿਹੜਾ ਕੱਲ ਸ਼ੰਭੂ ਬਾਰਡਰ ਤੇ ਹੋਇਆ ਤੇ ਖਨੌਰੀ ਬਾਰਡਰ ਤੇ ਹੋਇਆ, ਉਹ ਸਾਰੀ ਕਿਸਾਨ ਲਹਿਰ ਤੇ ਸੱਟ ਹੈ। ਅਸੀਂ ਇਹਦੀ ਪੂਰਨ ਰੂਪ ਵਿੱਚ ਨਿਖੇਧੀ ਕਰਦੇ ਹਾਂ, ਕਿਉਂਕਿ ਇਹ ਇੱਕ ਮੁੱਢ ਕਦੀਮੀ ਹੱਕ ਹੈ, ਲੜਨ ਦਾ ਹੱਕ ਜਿਹੜਾ, ਉਹ ਜਮਹੂਰੀ ਹੱਕ ਕਿਸਾਨਾਂ ਤੋਂ ਖੋਹਿਆ ਗਿਆ, ਕਿਉਂਕਿ ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ। ਪਹਿਲਾਂ ਰੋਕਣਾ ਉਹਨਾਂ ਨੂੰ ਮਾੜੀ ਗੱਲ ਹੈ, ਫਿਰ ਪੰਜਾਬ ਸਰਕਾਰ ਦਾ ਉਹਤੇ ਹਮਲਾ ਕਰਨਾ ਅਤੀ ਨਿੰਦਣਯੋਗ ਹੈ, ਕਿਉਂਕਿ ਇਹ ਇਕੱਲੇ ਉਹਨਾਂ ਆਗੂਆਂ ਤੇ ਨਹੀਂ, ਸਾਰੀ ਲਹਿਰ ਤੇ ਜਿਹੜੀ ਇਹ ਸੱਟ ਹੈ ਮਾਰੀ ਗਈ ਹੈ। ਅਸੀਂ ਕਦਾਚਿਤ ਵੀ ਇਹਨੂੰ ਬਰਦਾਸ਼ਤ ਨਹੀਂ ਕਰਦੇ। ਇਸ ਕਰਕੇ ਅਸੀਂ ਅੱਗੇ ਵੀ ਇੱਕ ਗੱਲ ਦਾ ਖਿਆਲ ਰੱਖਦੇ ਹਾਂ ਕਿ ਅਸਲ ਦੇ ਵਿੱਚ ਜਿਹੜੀ ਸਰਕਾਰ ਨੇ ਉਹਨਾਂ ਤੇ ਹਮਲਾ ਕੀਤਾ ਹੈ, ਇਹ ਬਹੁਤ ਮਾੜਾ ਹੈ, ਨਿੰਦਣਯੋਗ ਹੈ।
ਹੁਣ ਆਪਾਂ ਇਹਨੂੰ ਹਮਲੇ ਨੂੰ ਕਿਵੇਂ ਲਵਾਂਗੇ ਅਗਲਾ ਜਿਹੜਾ ਤੁਸੀਂ ਤੁਹਾਡਾ ਆਪਣੀ ਸਾਰੀ ਜਥੇਬੰਦੀ?
ਅਸੀਂ ਇਹ ਸਮਝਦੇ ਹਾਂ ਕਿ ਆਪ ਸਰਕਾਰ ਨੇ ਸਾਰੀ ਕਿਸਾਨ ਲਹਿਰ ਤੇ ਹਮਲਾ ਕੀਤਾ ਹੈ। ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ, ਸ਼ਹਿਰਾਂ 'ਚ, ਕਸਬਿਆਂ 'ਚ ਪੰਜਾਬ ਸਰਕਾਰ ਦੀ ਅਰਥੀ ਫੂਕ ਕੇ ਜਿਹੜਾ ਇਹਦਾ ਵਿਰੋਧ ਹੈ, ਉਹ ਜਤਾਵਾਂਗੇ।
ਔਰ ਜਿਹੜੀ ਅਗਲੇ ਹੋਰ ਲੋਕਾਂ ਨਾਲ ਇਕੱਠੇ ਕਰਨਾ, ਸਾਰਿਆਂ ਨੂੰ ਇਕੱਠੇ ਕਰਨਾ ਆਪਾਂ ਨੇ, ਜਿਹੜੇ ਹੋਰ ਮਤਲਬ ਤਬਕੇ ਬਾਹਰ ਨੇ ਤੋਂ ਇਹ ਲੈ, ਮਤਲਬ
ਅਸਲ ਦੇ ਵਿੱਚ ਜਿਹੜਾ ਤੁਹਾਡਾ ਸਵਾਲ ਹੈ, ਇਹ ਸਵਾਲ ਬਹੁਤ ਵੱਡਾ ਹੈ ਤੇ ਵਧੀਆ ਵੀ ਹੈ। ਵੱਡਾ ਤੇ ਵਧੀਆ ਇਸ ਕਰਕੇ ਹੈ ਕਿ ਜਿਹੜੀਆਂ ਨੀਤੀਆਂ ਨੇ ਕਿਸਾਨਾਂ ਨੂੰ ਖੱਜਲ ਖੁਆਰ ਕਰਨਾ ਹੈ, ਕਿਸਾਨਾਂ ਦੇ ਸਭ ਕੁਝ ਲੁੱਟ ਕੇ ਲੈ ਕੇ ਜਾਣਾ ਹੈ, ਇਹ ਦੁਕਾਨਦਾਰ ਦਾ ਵੀ ਲੁੱਟਣਾ ਹੈ, ਇਹ ਮੁਲਾਜ਼ਮਾਂ ਦਾ ਵੀ ਲੁੱਟਣਾ ਹੈ, ਇਹ ਮਜ਼ਦੂਰਾਂ ਦਾ ਵੀ ਲੁੱਟਣਾ ਹੈ। ਆਉਣ ਵਾਲੇ ਸਮੇਂ 'ਚ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ, ਤਾਂ ਹੀ ਜਿਹੜੀ ਲੁੱਟ ਹੈ ਰੋਕੀ ਜਾ ਸਕਦੀ ਹੈ, ਤਾਂ ਹੀ ਸਾਡੀ ਰੋਜੀ ਰੋਟੀ ਬਚਾਈ ਜਾ ਸਕਦੀ ਹੈ।
ਵੀ ਵਲੰਟੀਅਰ।